ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਗਰਮੀ ਬਹੁਤ ਜ਼ਿਆਦਾ ਹੈ ਜੀ। ਪਹਿਲਾਂ ਮੈਂ ਚਾਰ ਕੁ ਸੂਟਾਂ ਦੇ ਪ੍ਰੈਸ ਕਰਕੇ ਇਹਨਾਂ ਤੇ ਟੰਗਤੀ। ਦੇਖੋ ਜੀ, ਆਪਣੇ ਕੱਲ੍ਹ ਵਾਲੀ ਵੀਡੀਓ ਦੇ ਟਾਈ ਡਾਈ ਸੂਟ ਨੇ, ਇਹਨਾਂ ਦੇ ਨਾਲ ਟਾਈ ਡਾਈ ਸਲਵਾਰਾਂ ਨੇ, ਚਾਰ ਕਲਰ ਨੇ। ਜੇ ਤੁਸੀਂ ਕੋਈ ਐਵੇਂ ਦਾ ਕਲਰ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇੱਧਰ ਵਾਲੇ ਸੂਟ ਨੇ ਜਿਹੜੇ ਆਪਣੇ, ਇਹ ਪਿਓਰ ਕਾਟਨ ਦੇ ਨੇ, ਬਿਨਾਂ ਲਾਈਨਿੰਗ ਵਾਲੇ। ਇਹ ਸਾਰੇ ਸਾਢੇ ਨੌ ਸੌ ਰੁਪਏ ਦੇ ਰੇਟ ਦੇ ਵਿੱਚ ਰਹਿਣ ਵਾਲੇ ਨੇ। ਚਾਰ ਕਲਰ ਨੇ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ ਲੈ ਸਕਦੇ ਹੋ। ਹੁਣ ਆਪਾਂ ਇੱਥੋਂ ਵੀ ਕੱਪੜੇ ਲੀੜੇ ਦੀ ਸਾਰੀ ਸੈਟਿੰਗ ਕਰਦੇ ਹਾਂ। ਬਹੁਤ ਬੁਰਾ ਹਾਲ ਹੋਇਆ ਪਿਆ ਗਰਮੀ ਦੇ ਵਿੱਚ, ਵੜਨ ਨੂੰ ਜੀ ਨਹੀਂ ਕਰਦਾ। ਆਹ ਸਾਰਾ ਐਡਾ ਝੋਲਾ ਸਟਿਚਿੰਗ ਹੋ ਕੇ ਆਏ ਹੋਏ ਨੇ, ਅੱਠ ਦਿਨ ਹੋ ਗਏ। ਗਰਮੀ ਜ਼ਿਆਦਾ ਹੈ ਜੀ, ਕੀ ਕਰੀਏ, ਹੱਥ ਲਾਉਣ ਨੂੰ ਜੀ ਨਹੀਂ ਕਰਦਾ। ਏਸੀ ਵਾਲੇ ਕਮਰੇ ਚੋਂ ਨਿਕਲਦੇ, ਸਵੇਰ ਦਾ ਲਾਇਆ ਹੋਇਆ ਹਜੇ ਵੀ ਚੱਲੀ ਜਾਂਦਾ। ਹੁਣ ਵੀ ਅਣਖੀ ਜੋ ਹੋ ਕੇ ਨਿਕਲ ਕੇ ਆਇਆ ਵੀ ਇਹ ਤਾਂ ਕਰਨਾ ਹੀ ਪੈਣਾ। ਆ ਦੇਖੋ ਜੀ, ਸਾਰੇ ਖਿਲਾਰੇ ਪਏ ਪਏ ਨੇ ਆਪਣੇ ਸੂਟਾਂ ਦੇ। ਇਹਨਾਂ ਨੂੰ ਆਪਾਂ ਵੀ ਆਹ ਚੇਪੀ ਵਾਲੇ ਲਿਫਾਫੇ ਨੇ, ਆਹ ਲਿਫਾਫਿਆਂ 'ਚ ਸੂਟ ਉਦੋਂ ਔਖਾ ਕਰਦੇ ਨੇ। ਆਹ ਸਾਰੇ ਕਾਟਨ ਦੇ ਸੂਟ ਨੇ ਜਿਹੜੇ ਸਿਲਾਈ ਕਰਨ ਦੇਣੇ ਨੇ, ਆਪਣਾ ਟੇਲਰ ਹੈ ਨਹੀਂਗਾ ਜੀ। ਬਹੁਤ ਔਖਾ ਹੋਇਆ ਪਿਆ ਹੁਣ ਗਰਮੀ ਦੇ ਵਿੱਚ, ਹਰ ਇੱਕ ਹੁੰਦਾ ਕੰਮ ਕਰਕੇ ਨਹੀਂ ਦਿੰਦਾ। ਇਹ ਵੀ ਕਾਟਨ ਦੇ ਸੂਟ ਨੇ ਵਿਦਆਊਟ ਲਾਈਨਿੰਗ, ਆਪਣੇ ਵੀਡੀਓ ਦੇ ਵਿੱਚ ਵੀ ਦਿਖਾਏ ਹੋਏ ਨੇ। ਅੱਜ ਤਾਂ ਮੈਂ ਕਚੀਚੀ ਜੀ ਲੈ ਕੇ ਵੜ ਹੀ ਗਈ ਇੱਥੇ, ਨਹੀਂ ਉੱਧਰ ਹੀ ਮੁੜ ਜਾਂਦੀ ਸੀ। ਇਹਨਾਂ ਦੇ ਕੇ ਆਏ ਰੱਖ ਦਿੱਤਾ। ਇਹ ਸਾਰੇ ਪਹਿਲਾਂ ਪਾਣੀ ਦੇ ਕੱਢਾਂਗੇ ਆਪਾਂ, ਫੇਰ ਇਹਨਾਂ ਨੂੰ ਟੇਲਰ ਕੋਲ ਫੜਾ ਕੇ ਆਵਾਂਗੇ। ਆਪਣੇ ਸਾਰੇ ਆਰਡਰ ਵਾਲੇ ਸੂਟ ਨੇ ਕਾਟਨ ਦੇ ਸਟਿਚਿੰਗ ਵਾਲੇ। ਪਹਿਲਾਂ ਮੈਨੂੰ ਐਂ ਸੀ ਵੀ ਜੇ ਮੀਂਹ ਜਿਹਾ ਆਵੇ ਇੱਕ ਦਿਨ, ਠੰਡ ਵਾਲੇ ਦਿਨ ਲਾਈਏ ਮੱਥਾ। ਹੁਣ ਇੱਥੇ ਪਤਾ ਫਿਰ ਦੇਖ ਕੇ ਜੇ ਐਂ ਲੱਗਦਾ ਸੀ ਵੀ ਸਾਰਾ ਸਮਾਨ ਖਿੰਡਿਆ ਪਿਆ। ਹਾਂਜੀ, ਮੇਰੇ ਸੂਟ ਦੋ ਰੱਖ ਰੱਖੇ ਨੇ, ਮੈਂ ਤਿੰਨ ਸਿਲਾਈ ਕਰਾਉਣ ਪਹਿਲਾਂ ਵੀ ਐਵੇਂ ਉਹ ਕਰਤੇ, ਇਹਨਾਂ ਨੂੰ ਸਿਲਾਈ ਕਰਾਉਣ ਦਾ ਟਾਈਮ ਨਹੀਂ ਲੱਗਦਾ। ਭਾਈ ਭਾਈ ਹੈਂਗਰ ਇੱਧਰ ਭਾਲੀ ਜਾਵਾਂ, ਮੈਂ ਕਿਹਾ ਜਿਹੜੇ ਨਵੇਂ ਲਿਆਂਦੇ ਤੇ ਖਤਮ ਹੋ ਗਏ, ਉਹ ਸਾਰੇ ਇੱਥੇ ਪਏ ਆ, ਇਹਦੇ ਥੱਲੇ ਪਏ ਨੇ ਕੱਪੜਿਆਂ ਦੇ। ਕਢਾਈ ਵਾਲੇ ਤਾਂ ਹੈਂਗਰਾਂ 'ਚ ਪਾਉਂਦੇ ਨੇ।
ਠੰਡ ਜਿਹੀ ਵਾਲੇ ਦਿਨ ਦੁਪੱਟੇ ਲੀਰਾਂ ਪੱਟ ਪੱਟ ਕੇ ਉਹਨਾਂ ਨੇ ਬੰਨ੍ਹ ਕੇ ਨਾ ਫੇਰ ਡਾਈ ਕਰਨ ਲੱਗਣਾ। ਹੁਣ ਤਾਂ ਗਰਮੀ ਬਹੁਤ ਹੈ। ਮੈਸਾਂ ਦੇ ਬਾਹਰ ਚੱਲੀ ਜਾਂਦੇ ਨੇ।
ਹੂੰ।
ਦੇਖੋ ਜੀ, ਆਪਾਂ ਨੇ ਸੈਲਫ ਪ੍ਰਿੰਟ ਵਾਟਰ ਕਾਟਨ ਦੇ ਉੱਪਰ ਵਰਕ ਕੀਤਾ, ਸਕਾਈ ਬਲੂ ਜਿਹਾ ਕਲਰ ਹੈ, ਬਹੁਤ ਸੋਹਣਾ। ਮੇਰੇ ਕੋਲ ਗਰਮੀ ਦੇ ਵਿੱਚ ਪਾਉਣ ਵਾਲਾ ਨਾ ਵਰਕ ਵਾਲਾ ਕੋਈ ਸੂਟ ਨਹੀਂ ਹੈਗਾ। ਮੈਂ ਦੇਖਦੀ ਹਾਂ ਹੁਣ ਬਿਨਾਂ ਲਾਈਨਿੰਗ ਵਾਲੇ ਇੱਕ ਦੋ ਸਿਲਾਈ ਕਰਾਵਾਂਗੇ ਆਪਾਂ। ਆਪਦੇ ਸੂਟ ਸਿਲਾਈ ਕਰਾਉਣ ਨੂੰ ਟਾਈਮ ਹੀ ਨਹੀਂ ਲੱਗਦਾ ਜੀ, ਦਸ ਦਸ ਦਿਨ ਪਏ ਰਹਿੰਦੇ ਨੇ, ਬਾਅਦ ਦੇ ਵਿੱਚ ਮਨ ਬਦਲ ਜਾਂਦਾ ਵੀ ਹੁਣ ਇਹ ਪਤਾ ਕਿਵੇਂ ਜੀ ਅੱਕ ਜਾਂਦਾ ਉਹਨਾਂ ਨੂੰ ਦੇਖ ਕੇ। ਆ ਯਾਰ, ਇਹ ਪਤਾ ਨਹੀਂ ਕਿਵੇਂ ਹੈਂਗਰ ਜੇ ਵੱਡੇ ਨੇ, ਮਗਰਲਾ ਸੂਟ ਲੁਕੋ ਹੁੰਦੇ ਨੇ। ਕੁਛ ਮੈਨੂੰ ਆਇਆ ਕਿ ਮੈਂ ਕਿਹਾ ਜੇ ਰੰਗ ਵਾਲਾ ਮਿਲ ਜੇ ਫੇਰ ਹੀ ਹਿਸਾਬ ਇਹਨੂੰ ਕਰ ਦਾਂਗੇ ਠੀਕ, ਫੇਰ ਕੱਟਣਾ ਕੋਈ ਰੰਗ ਵਾਲੇ ਤਾਂ ਗਰਮੀ ਵਾਲੀ ਹੋ ਗਈ। ਦੇਖੋ ਜੀ, ਆਹ ਕਲਰ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ। ਮੈਂ ਅੱਜ ਗਰਮੀ ਬਹੁਤ ਮੰਨੀ ਖੜੀਆਂ ਨੇ। ਮੈਂ ਲੋਟ ਕਰਦਾ, ਉਦੋਂ ਬਾਅਦ ਉਹਨਾਂ ਨੂੰ ਚਲਾ ਕੇ ਨਾ ਮੋਟਰ ਠੰਡੇ ਪਾਣੀ ਨਾਲ ਨਮਾ ਦੇ। ਪੁੱਠਾ ਪੈ ਗਿਆ। ਗਰਮੀ ਦੇ ਵਿੱਚ ਇਹਨਾਂ ਦਾ ਕੋਈ ਹਿਸਾਬ ਹੁੰਦਾ ਵੀ ਕਿਵੇਂ ਕਹਿੰਦੇ ਨੇ। ਸਲਵਾਰਾਂ ਨੂੰ ਸ਼ਰਟਾਂ ਨੂੰ ਆ ਮੈਂ ਕੱਢ ਕੱਢ ਸੁੱਟ ਤੇ ਆ ਤੇਰੀ ਮਾਸੀ ਦਾ ਸੂਟ ਹੈ। ਹਾਂ, ਕੀ ਕਰਦੀ ਆ? ਕੱਢ ਦੇਗਾ, ਉਹ ਫਸ ਗਿਆ, ਡਿੱਗੂਗਾ ਬਿੰਦਰ। ਅੱਧਾ ਘੰਟਾ ਕੰਮ ਕਰਨਾ ਔਖਾ ਹੋ ਜਾਂਦਾ, ਬਘਿਆੜ ਵਾਸੀਆਂ ਲਈ ਜਾਂਦਾ ਬੈਠਾ। ਸਾਰਾ ਦਿਨ ਫੋਨ ਚੱਲਿਆ ਹੋਵੇ, ਏਸੀ ਚੱਲੀ ਜਾਂਦਾ ਹੋਵੇ, ਬਸ ਕੰਮ ਨਿਬੜਿਆ ਰਹਿਣਾ
ਪੁੱਠਾ ਟੰਗਦਾ।
ਹੈ।
ਪੁੱਠਾ ਟੰਗਦਾ।
ਉਹ ਫਿਰ ਉਹ ਸੀਗਾ, ਉਹਦਾ ਪੁੱਠਾ ਪੈ ਗਿਆ ਹੈਂਗਰ ਤੇ, ਮਹਾ ਹੁਣ ਕਿੱਥੇ ਕੱਢੂੰਗੀ, ਗਰਮੀ ਆ।
ਨਹੀਂ, ਹੈਂਗਰ ਵੀ ਪੁੱਠਾ ਫਸਾਤਾ।
ਕਿੱਧਰ ਨੂੰ ਪੁੱਠਾ? ਹਾਂ, ਉਹਦਾ ਫਰਕ ਪੈ ਗਿਆ। ਹਾਂ, ਮੈਂ ਉਹੀ ਲਾ ਲਾ ਹੈਂਗਰਾਂ ਤੋਂ ਥੱਲੇ ਸੁੱਟ ਤੇ ਮਹਾ ਹੈਂਗਰ ਖਤਮ ਹੋ ਗਿਆ, ਇਹਨਾਂ ਨੂੰ ਹਜੇ ਗਰਮੀ ਚ ਉਹ ਨਹੀਂ ਹੈਗਾ, ਫੇਰ ਉਹ ਕਰੂੰਗਾ। ਆ ਵੀ ਪੁੱਠਾ ਹੋ ਗਿਆ।
ਆਹ ਉਰੇ ਨਾ ਆਪਾਂ ਉਹ ਕਰਾਂਗੇ, ਜਿਹੜੇ ਨਵੇਂ ਆਹ ਝੋਲਾ ਸੂਟਾਂ ਦਾ ਲਿਆਂਦਾ ਪਿਆ ਲਿਫਾਫਾ ਵੱਡਾ, ਵੀਡੀਓ ਬਣਾ ਬਣਾ ਨਾਲ ਹੁੰਦੇ ਇੱਥੇ ਟੰਗ ਦਾਂਗੇ। ਵੀ ਕਰੇ ਪਿਆ ਵੀਰਾ ਕਸੀਰਾ ਲਹਿੰਗਾ ਬਣਾ ਕੇ ਪਾ ਲਓ ਇਹਦਾ ਇੰਨੀ ਠੰਡ ਚ। ਆਹ ਤਾਂ ਮੈਂ ਲਾਤਾ ਸੀ ਕੱਪੜਾ ਜਿਹਾ, ਉਸ ਤੇ ਪ੍ਰੈਸ ਕਰਨ ਵੇਲੇ ਫੇਰ ਪੰਗਾ ਪੈ ਗਿਆ ਪੰਗਾ। ਇਹ ਹੱਥ ਲਾਏ ਤੋਂ ਇਹ ਉਹਦੀ ਭਰੇ ਪਏ ਨੇ, ਆਏ ਹੁੰਦੇ ਨੇ। ਅੱਜ ਖਾਣ ਤੇ ਰੱਖ ਲਓ। ਆ ਵੀ ਕਾਪੀ ਉਹਦੇ ਡਰੈਸ ਲਿਖਣ ਨੂੰ ਸਾਫ਼ ਪੇਜ ਇਹ ਚ ਹੋਣਗੇ। ਇਹ ਕੀ ਹੈ? ਆ ਵੀ ਸਿਲਾਈ ਲਾਣੀ ਹੈ। ਨਾ ਨਾ ਤੂੰ ਬਾਹਰ ਇਹ ਇਹ ਟੇਬਲ ਕੋਈ ਉਹ ਤਾਂ ਨਹੀਂ ਹੈਗਾ, ਤਾਂ ਸੂਟਾਂ ਵਾਲਾ ਆ। ਜਿਹੜਾ ਬਾਹਰ ਵਾਲਾ ਸਮਾਨ ਬਚਿਆ ਸੀ ਇਹਨੂੰ ਤਾਂ ਉੱਧਰ ਧਰ ਦਿੰਦਾ, ਇਹ ਵੀ ਟੇਬਲ ਤੇ ਮੈਂ ਤਾਂ ਹੁਣ ਦੇਖਿਆ ਇਹ। ਨਾਲੇ ਤੂੰ ਹੁਣ ਸਕੂਲ ਦਾ ਟਾਈਮ ਲਵੇ ਲੱਗ ਗਿਆ, ਉਹ ਕਰ ਲੈ। ਬੈਗ ਬੂਗ ਕਾਪੀਆਂ ਕੱਢ ਕੇ ਧਵਾ ਲੈ।
ਓਕੇ।
ਬੈਗ ਨਹੀਂ ਧਵਾਉਣਾ? ਬਥੇਰਾ ਚਿਰ ਹੋ ਗਿਆ ਹੁਣ ਤਾਂ ਘਰੇ ਫਿਰਦੇ ਨੂੰ। ਓਹੋ, ਦੌਰਾ ਪੈ ਗਿਆ। ਰਾਮ ਰਾਮ ਰਾਮ। ਪਤਾ ਨਹੀਂ ਰੱਬ ਮੀਂਹ ਤਾਂ ਕਦੋਂ ਪਾਊਗਾ, ਮਾੜੇ ਜਿਹੇ ਤਾਂ ਠੰਡੇ ਹੋ ਜਾਣਗੇ। ਹੈਂ? ਹੂੰ? ਨਹੀਂ ਤਾਂ ਇਹ ਕਰ ਦਿੰਦੇ ਫਿਰ ਸਿਆਲ ਚ ਦੇਖੀ ਗਿਆ। ਇਹ ਤਾਂ ਚਿੱਟਾ ਵਿਛਾਉਣ ਵਾਲਾ ਬੋਲਦਾ ਫਿਰ ਕੀ ਆ, ਕੱਟ ਦਿੰਦਾ। ਇਹ ਤਾਂ ਚਿੱਟਾ ਵਿਛਾਉਣ ਵਾਲਾ ਹੈ, ਇਹ ਤਾਂ ਬਾਹਰ ਕੰਧ ਹੋ ਰਹੀ ਆ, ਨਾ ਬਾਹਰ ਹੀ ਕੰਧ ਦਾ ਹੀਲਾ ਬਣਦਾ ਕੋਈ ਨਾ। ਲਹੂ ਪੀ ਰੱਖਿਆ। ਉਹ ਇੱਕ ਇੱਕ ਫੜ ਫੜ ਥੱਲੇ ਡਿੱਗਦੇ ਨੇ। ਚਲੋ ਹੁਣ ਇੱਥੇ ਨਾ ਉਧਰ ਪੀਟੀ ਤੋਂ ਕਢਾ ਕੇ ਚਿੱਟਾ ਉਹ ਕਰਾਂਗੇ। ਆ ਕੈਂਚੀਆਂ ਇਹ ਚ ਪਈਆਂ ਨੇ ਦਰਾਜ ਛੋਟੀਆਂ ਵੱਡੀਆਂ ਸਾਰੀਆਂ। ਮੈਂ ਉਹ ਤੇ ਕੱਲ ਨੂੰ ਖੋਲਾਂਗੇ ਇਹਨਾਂ ਨੂੰ।
ਚੱਲ ਆ ਜਾ, ਹੁਣ ਮੈਂ ਦਾ ਹਾਲ ਦੇਖੀਏ ਤੁਹਾਨੂੰ ਹੋ ਗਿਆ। ਆ ਕੱਲ ਨੂੰ ਨਾ ਕੱਢ ਕੇ ਵੀਡੀਓ ਬਣਾ ਕੇ ਇਹਨਾਂ ਨੂੰ ਫੇਰ ਟੰਗਾਂਗੇ ਆਪਾਂ। ਆਹ ਨਵੀਆਂ ਚੱਪਲਾਂ ਕਾਹਤੋਂ ਕੱਢ ਲਈਆਂ? ਆਪਣੇ ਫਾਰੇ ਚੱਲਦੇ ਆ, ਉਹਨੂੰ ਥੋੜਾ ਜਿਹਾ ਘੱਟ ਜਾਂਦਾ, ਉਹ ਵਿਚਾਰੀ ਤਾਂ ਹੀ ਖੜੀ ਹੋ ਜਾਂਦੀ ਹੈ, ਗਰਮੀ ਲੱਗਦੀ ਉਹਨੂੰ। ਲੈ ਹੁਣ ਇਹਨਾਂ ਤੂੰ ਮੈਂ ਮੈਂ ਸਿੰਬਰ ਕੇ ਗੋਹਾ ਛਿੜਦਾ ਤੇ ਪਹਿਲਾਂ ਟੋਕਾ ਕਰੇਗਾ, ਪਹਿਲਾਂ ਟੋਕਾ ਕਰਦੇ, ਫਿਰ ਮੈਂ ਸਨਮਾ ਕੇ ਨਾਲੇ ਆਪ ਨਾਲ ਲਈ, ਫਿਰ ਫੇਰ ਲਿਬੜ ਜਾਣਾ। ਬਾਸੀਆਂ ਦੇ ਕਿਵੇਂ ਲਾਏ ਰਹੇ ਨੇ, ਸਾਰਾ ਦਿਨ ਪਾਇਆ ਪੈ ਨਹੀਂ ਥੱਕਦੇ। ਫਿਰ ਇਹਨਾਂ ਨੂੰ ਕੱਖ ਪਾ ਦਾਂਗੇ। ਇਹ ਵੀ ਵਿਚਾਰੀਆਂ ਔਖੀਆਂ ਨੇ। ਆਹ ਨਾ ਪੱਖਾ ਇੱਧਰ ਨੂੰ ਕਰ ਜਾਂਦਾ। ਹਾਏ, ਲੱਤ ਵੀ ਦੁਖਣ ਲੱਗ ਗਈ ਇੰਨਾ ਚਿਰ ਖੜ ਕੇ ਉੱਥੇ ਕੰਮ ਕਰਿਆ। ਪੱਟ ਕੇ ਅਸੀਂ ਉੱਧਰ ਲਾ ਲਓ, ਦੂਜਾ ਲਾ ਲਓ। ਉਹ ਤਾਂ ਲੱਗਣਾ ਨਹੀਂ, ਪਰ ਉੱਧਰ ਦਾ ਦੂਜਾ ਲਾਉਣਾ ਪਊ। ਖੜ ਜਾ ਭੈਣੇ, ਇੱਕ ਤਰੀਕ ਨੂੰ ਕੁਛ ਤੂੰ ਨਾ ਹੈ ਹੂੰ ਹਾਂ ਕਰਦਿਆ ਕਰੋ। ਮੈਂ ਹੀ ਕੁੱਤੀ ਭੌਂਕੀ ਜਾਂਦੀ ਰਹਿੰਦੀ ਆ ਕੱਲੀ ਵੀਡੀਓ 'ਚ
ਹੈ। ਰੀਟੇਕ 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 ਰੀਟੇਕ।
ਹੈ।
ਉਹ ਮੈਂ ਇਸ ਖੇਡੀ ਜਾਂਦੀ ਆ।
ਗਰਮੀ ਹੋ ਰਹੀ ਹੈ, ਇਹ ਤਾਂ ਹੁਣ ਜ਼ਿਆਦਾ ਬਦਾਲੇ ਤਾਂ ਦੇਊ ਹੀ ਨਹੀਂ। ਆਹ ਟਾਈਮ ਜਦੋਂ ਜਮੀ ਹਵਾ ਹੁਵਾ ਜਮੀ ਉਹ ਹੋ ਜਾਂਦੀ, ਬਾਹਲਾ ਗੁੰਮ ਹੋ ਜਾਂਦਾ। ਆਹ ਦੋ ਕੁੱਤੇ ਮੈਂ ਵਾਲੀ ਇੰਜੋਏ ਆ, ਉਹਨਾਂ ਕਨੀ ਕੁਝ ਸੇਕ ਵੀ ਹੈ ਤਾਂ ਇੱਧਰ ਬਹਿ ਜਾਂਦੀਆਂ ਨੇ। ਪਰ ਆਹ ਨਿੱਕੀ ਤਾਂ ਪੀਤੀ ਜਿਵੇਂ ਏਸੀ ਚ ਰਹਿੰਦੀ ਆ, ਰਹਿੰਦੀ ਇੱਥੇ ਐ ਹਿੰਡਦੀ ਹੋਊ
ਉਹ ਤਾਂ ਕਿੱਥੇ ਨਿੱਕੀ, ਇਹ ਤਾਂ ਕਿੱਥੇ ਪੈਂਦਾ ਫੁਹਾਰਾ?
ਨਾ।
ਉਹ ਤਾਂ ਹਵਾ ਇੱਧਰ ਨਾਲ ਆਈ ਜਾਂਦਾ ਹਵਾ ਨਾਲ।
ਆਉਂਦੀ ਐ ਵਧੀਆ, ਇਹ ਤਾਂ ਆਰਾਮ ਨਾਲ ਬਹਿ ਜਾਂਦੀ ਆ ਖਾ ਕੇ। ਆ ਗਿਆ ਤੂੰ ਵੀ, ਦੋ ਮਿੰਟ ਬਾਹਰ ਖੜੂਗਾ, ਹੁਣ ਨਿਕਲੂ ਧੁੱਪ, ਫੇਰ ਭੱਜ ਜੂਗਾ। ਟੂਟੀ ਚ ਪਾਣੀ ਪਾਇਆ ਕਦੇ ਤਾਂ ਹੈ?
ਰੋਜ਼ ਪਾਉਣਾ ਉਹਨਾਂ।
ਉਹ ਤਾਂ ਮੱਛੀ ਜੀ ਪਈ ਆ, ਮੈਂ ਤਾਂ ਪਾਇਆ ਇੱਕ ਦੋ ਵਾਰ।
ਮੈਂ ਰੋਜ਼ ਪਾਉਣਾ ਉਹਨਾਂ।
ਲੈ ਹੁਣ ਮੈਂ ਤਾਂ ਆਪਦਾ ਕੰਮ ਕਰਤਾ। ਤੂੰ ਪਹਿਲਾਂ ਕਰ ਟੋਕਾ, ਫਿਰ ਇਹਨਾਂ ਨੂੰ ਨਵਾ ਦੇ। ਅੱਜ ਤਾਂ ਟੈਂਕੀ ਵੀ ਖਾਲੀ ਹੋਊ, ਤੜਕੇ ਥੋੜਾ ਹੀ ਪਾਣੀ ਪਾਇਆ ਸੀ, ਮੈਂ ਫਿਰ ਫੁਹਾਰਿਆਂ ਵੇਲੇ ਠੰਡਾ ਪਾਇਆ ਜਾਂਦਾ ਉਹਨਾਂ ਨੂੰ। ਹੁਣ ਤਾਂ ਇਹਨਾਂ ਨੂੰ ਬੰਦ ਕਰ ਦੀ ਚਾਹੇ ਹੈ ਹੈ।
ਸੈਫੀ ਦੇਖ। ਸੈਫੀ ਬਾਹਰ ਜਾਣ ਦੀ ਤਿਆਰੀ ਜਾ ਪੂਰੀ।
ਬਾਹਰੇ ਗਰਮੀ ਆ, ਆ ਜਾ ਮੁੰਡੇ ਮੁੰਡੇ।
ਦੁੱਧ ਪੀਣਾ ਬਥੇਰਾ ਔਖਾ ਹੈ ਗਰਮੀ 'ਚ। ਹੁਣ ਨਾਲੇ ਦੁੱਧ ਨਹੀਂ ਦਿੰਦੀਆਂ ਤਾਂ ਵੀ ਉਵੇਂ ਤੋੜ ਤੋੜ ਕਰਨਾ ਪੈਂਦਾ ਇਹਨਾਂ ਦਾ ਤਾਂ ਗਰਮੀ। ਚਲੋ ਫੇਰ ਤੱਕ ਦੂੰਗੀ ਫਿਰ ਪਾ ਦਾਂਗੇ। ਆ ਪੱਟਾ ਜੇ ਪਰਾਂ ਕਰ ਦਿਆ ਕਰ, ਤੜਾਈ ਨਾ ਜਾਇਆ ਕਰ ਇਹਨਾਂ ਤੋਂ। ਹਾਂ, ਸਾਰੇ ਆ ਜਾਂਦਾ ਜਦੋਂ ਐ ਹੁੰਦਾ ਵੀ ਖੇਤ ਜਾਣਾ। ਚੱਲ ਸਭੀ ਅੰਦਰ ਚੱਲੀਏ ਹੁਣ, ਸਤਿੰਦਰ ਕੰਮ ਕਰੂ। ਚੱਲ ਬਈ, ਹੁਣ ਤੇਰੀ ਵਾਰੀ ਹੈ, ਸਾਡੇ ਕੰਮ ਨਿਬੜੇ।